ਆਹ ਬੋਰਡ ਤੁਸੀਂ ਦੇਖ ਸਕਦੇ ਹੋ ਲੱਗਾ ਗਿਆ ਸੀ, ਫੁੱਲ ਵਗੈਰਾ ਲਾਏ ਗਏ ਨੇ, ਅ, ਉਦਘਾਟਨ ਕਰਨਾ ਸੀਗਾ।
ਉਹ ਪ੍ਰੋਗਰਾਮ ਗੱਲ ਕਰਨਾ ਹੀ ਪੈਣਾ ਜੀ। ਉਹ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਹੀ ਨਹੀਂ ਸਕਦੇਗੇ, ਕਿਉਂਕਿ ਇਹੋ ਜਿਹੀ ਨਿਕੰਮੀ ਸਰਕਾਰ। ਕਾਂਗਰਸ ਤੋਂ ਲੋਕ ਅੱਕੇ ਪਏ ਸੀ, ਬਜਾਏ ਬਜਾ- ਉਹਨਾਂ ਦੇ ਵੀ ਦੂਜਿਆਂ ਨੂੰ ਵੋਟ ਪਾਉਂਦੇ, ਲੋਕਾਂ ਅੱਕਿਆਂ ਨੇ ਇਹਨਾਂ ਨੂੰ ਵੋਟ ਪਾਤੀ। ਪਰ ਇਹ ਜਿਹੜਾ ਇਹਨਾਂ ਦਾ ਕਿ ਚੁਰਾਸੀ ਲਈ ਕਾਂਗਰਸ ਨੂੰ, ਨਸ਼ਾ ਲਿਆ ਅਕਾਲੀਆਂ ਨੂੰ, ਕਿਸਾਨੀ ਲੈ ਗਈ ਇਹਨਾਂ ਨੂੰ। ਜੋੜੇ ਮਾਰੇ ਲੋਕ ਸਵਾਲ ਕਰੀ ਜਾਂਦੇ, ਸਾਡਾ ਚਾਰ ਜਾਂ ਪੰਜ ਲੱਖ ਦਾ ਨੁਕਸਾਨ ਹੋਇਆ ਉਸ ਤਰ੍ਹਾਂ ਵਾਲੇ ਪਾਸੇ, ਔਰ ਉਹ ਜੋ ਨੁਕਸਾਨ ਕੀਤਾ ਇਹਨਾਂ ਨੂੰ ਲੈ ਕੇ ਬਹਿ ਜਾਓ।
ਇਹ ਜਿਹੜਾ ਬੋਰਡ ਲੱਗਾ ਹੋਇਆ, ਪਰ ਦੂਜੇ ਪਾਸੇ ਬਾਈ ਜੀ ਇਹ ਬੋਰਡ ਚੁੱਕੀ ਖੜੇ ਨੇ ਕਿ ਜ਼ਾਲਮ ਸਰਕਾਰ ਏ ਤੈਨੂੰ ਟੱਕਰਾਂਗੇ ਦੁਬਾਰਾ।
ਜਗਜੀਤ ਸਿੰਘ ਪ੍ਰਧਾਨ ਤੁਰ ਵੀ ਨਹੀਂ ਸਕਦੇ ਸੀ, ਖਨੌਰੀ ਮੋਰਚੇ ਜਾਣ ਦੀ ਕਾਲ ਸੀ, ਇਹਨਾਂ ਨੇ ਉਹਨੂੰ ਨਜ਼ਰਬੰਦ ਕਰਕੇ ਤਿੰਨ ਦਿਨ ਘਰੇ ਤੁਹਾਡੇ ਸਾਹਮਣੇ ਜੋ ਕੁਝ ਹੋਇਆ, ਪਿੰਡ ਦਾ ਬੰਦਾ ਤੱਕ ਮਿਲਣ ਨਹੀਂ ਦਿੱਤਾ। ਅਗਨੀ ਜਾਂ ਕੋਈ ਮਿਲਟਰੀ ਦਾ ਮੁਲਾਜ਼ਮ ਕੋਈ ਵੀ ਆ, ਮੈਂ ਉਹਨੂੰ ਕਰੋੜ ਰੁਪਇਆ ਦੇਵਾਂਗਾ, ਪਰ ਅੱਜ ਦੇਵੇ ਸਿੱਧਾ ਹੋ ਕੇ। ਉਹਨੂੰ ਸ਼ਹੀਦ ਕਿਉਂ ਨਹੀਂ ਲਾਉਣ ਦਾ? ਉਹਦੇ ਮਾਂ ਪਿਓ ਤਰਸੀ ਜਾਂਦੇ ਆ, ਵਿਲਕੀ ਜਾਂਦੇ ਆ, ਉਹਨਾਂ ਦੇ ਘਰੇ ਜਾ ਕੇ ਖੜੇ ਵੀ ਨਹੀਂ ਅਜੇ ਤੱਕ ਇਹ।
ਸਿੱਖਿਆ ਕ੍ਰਾਂਤੀ ਤਹਿਤ ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੱਲੇਵਾਲੇ ਦੇ ਵਿੱਚ ਅ, ਫਰੀਦਕੋਟ ਦੇ ਵਿਧਾਇਕ ਗੁਰਦਰਸ਼ਨ ਸਿੰਘ ਸੇਖੋਂ ਵੱਲੋਂ ਉਦਘਾਟਨ ਕੀਤਾ ਜਾਣਾ ਸੀ। ਆਹ ਬੋਰਡ ਤੁਸੀਂ ਦੇਖ ਸਕਦੇ ਹੋ ਲੱਗਾ ਗਿਆ ਸੀ, ਫੁੱਲ ਵਗੈਰਾ ਲਾਏ ਗਏ ਨੇ, ਅ, ਉਦਘਾਟਨ ਕਰਨਾ ਸੀਗਾ। ਸਕੂਲਾਂ ਦੋ ਸਕੂਲਾਂ ਦਾ ਉਦਘਾਟਨ ਸੀ। ਇਸ ਸਕੂਲ ਦੇ ਵਿੱਚ ਅ, ਜਿਹੜਾ ਹੈਗਾ ਉਦਘਾਟਨ ਕਰ ਹਾਈ ਸਕੂਲ ਹੈਗਾ, ਇਸ ਦਾ ਉਦਘਾਟਨ ਕਰਨਾ ਸੀਗਾ ਤੇ ਦੂਜੇ ਪਾਸੇ ਜਿਹੜਾ ਹੈਗਾ ਅ, ਇੱਕ ਹੋਰ ਸਕੂਲ ਹੈਗਾ, ਉਹਦੇ ਵਿੱਚ ਜਿਹੜਾ ਸਮਾਗਮ ਕਰਾਇਆ ਜਾ ਰਿਹਾ ਹੈਗਾ। ਪਰ ਦੱਸਿਆ ਜਾ ਰਿਹਾ ਕਿ ਇਹ ਪ੍ਰੋਗਰਾਮ ਆ ਜਿਹੜਾ ਅੱਜ ਰੱਦ ਕਰ ਦਿੱਤਾ ਗਿਆ ਹੈਗਾ। ਇਹ ਜਿਹੜਾ ਉਦਘਾਟਨ ਦਾ ਹੈਗਾ ਇਸੇ ਤਰ੍ਹਾਂ ਹੀ ਟੰਗਿਆ ਟੰਗਾਇਆ ਰਹਿ ਚੁੱਕਿਆ ਹੈਗਾ। ਆਪਾਂ ਗੱਲਬਾਤ ਵੀ ਕਰਾਂਗੇ ਕਿਉਂਕਿ ਅੱਜ ਪਿੰਡ ਦੇ ਵਿੱਚ ਪਹੁੰਚਣਾ ਸੀ, ਪਰ ਉਦਘਾਟਨ ਤੋਂ ਪਹਿਲਾਂ ਹੀ ਅ, ਜਿਹੜਾ ਇਹਦਾ ਕ- ਇਸੇ ਤਰ੍ਹਾਂ ਹੀ ਵੀ ਜਿਹੜਾ ਫੁੱਲ ਟੰਗੇ ਰਹਿ ਗਏ ਨੇ। ਅ, ਜਿਵੇਂ ਕਹਿ ਦਈਏ ਵੀ ਅ, ਤਿਆਰੀਆਂ ਕੀਤੀਆਂ ਸੀ, ਪਰ ਹੁਣ ਜਿਹੜਾ ਇਹ ਉਦਘਾਟਨ ਨਹੀਂ ਹੋਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਹੋ ਸਕਦਾ ਕੋਈ ਰੱਖਿਆ ਜਾਵੇ, ਪਰ ਅੱਜ ਜਿਹੜਾ ਹੈਗਾ ਕਿਉਂਕਿ ਅੱਜ ਪਿੰਡ ਦੇ ਵਿੱਚ ਅ, ਕਿਸਾਨਾਂ ਵੱਲੋਂ ਸਵਾਲ ਕਰਨੇ ਸਨ ਫਰੀਦਕੋਟ ਦੇ ਵਿਧਾਇਕ ਨੂੰ, ਤੇ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਕਾਰਵਾਈ ਹੋ ਗਈ ਹੈ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਵੀ ਰਹੇ ਹੋ। ਆਪਾਂ ਗੱਲਬਾਤ ਕਰਾਂਗੇ। ਹਾਂਜੀ, ਅੱਜ ਵਿਧਾਇਕ ਸਾਹਿਬ ਨੇ ਪਿੰਡ ਆਉਣਾ ਹੈ ਤੁਹਾਡੇ, ਇਹ ਲੱਗਦਾ ਕਿ ਉਹ ਪ੍ਰੋਗਰਾਮ ਕੈਂਸਲ ਕਰ ਗਏ ਆ?
ਉਹ ਪ੍ਰੋਗਰਾਮ ਗੱਲ ਕਰਨਾ ਹੀ ਪੈਣਾ ਜੀ। ਉਹ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਹੀ ਨਹੀਂ ਸਕਦੇਗੇ, ਕਿਉਂਕਿ ਇਹੋ ਜਿਹੀ ਨਿਕੰਮੀ ਸਰਕਾਰ ਆਈ ਹੈ। ਜਿਵੇਂ ਕਿ ਲੋਕਾਂ ਨੇ ਬਾਨਵੇਂ ਐਮਐਲਏ ਜਿਤਾਏ ਜਿਤਾਏ ਇਸ ਵਾਸਤੇ ਸੀ ਵੀ ਅਕਾਲੀ ਕਾਂਗਰਸ ਤੋਂ ਲੋਕ ਅੱਕੇ ਪਏ ਸੀ, ਬਜਾਏ ਬਜਾ- ਉਹਨਾਂ ਦੇ ਵੀ ਦੂਜਿਆਂ ਨੂੰ ਵੋਟ ਪਾਉਂਦੇ, ਲੋਕਾਂ ਅੱਕਿਆਂ ਨੇ ਇਹਨਾਂ ਨੂੰ ਵੋਟ ਪਾਤੀ। ਪਰ ਇਹ ਘਬਰਾ ਗਏ ਵੀ ਬਾਨਵੇਂ ਐਮਐਲਏ ਪਾਸ ਅਸੀਂ ਜਿੱਤ ਕੇ, ਪਤਾ ਨਹੀਂ ਜੋ ਅਸੀਂ ਕਹਿ ਲੋਕਾਂ ਨੂੰ, ਲੋਕ ਐਡੇ ਕਮਲੇ ਹੀ ਫਿਰਦੇ ਆ। ਔਰ ਸਭ ਤੋਂ ਪਹਿਲਾਂ ਸਭ ਤੋਂ ਵੱਡਾ ਕੰਮ ਜਿਹੜਾ ਇਹਨਾਂ ਦਾ ਕਿ ਚੁਰਾਸੀ ਲਈ ਕਾਂਗਰਸ ਨੂੰ, ਨਸ਼ਾ ਲਿਆ ਅਕਾਲੀਆਂ ਨੂੰ, ਕਿਸਾਨੀ ਲੈ ਗਈ ਇਹਨਾਂ ਨੂੰ, ਕਿਉਂਕਿ ਕਿਸਾਨ ਮੋਰਚੇ ਦਾ ਇਹਨਾਂ ਨੂੰ ਕੋਈ ਦੁੱਖ ਨਹੀਂ ਸੀ, ਸੈਂਟਰ ਸਰਕਾਰ ਦੇ ਉਲਟ ਸੀ ਔਰ ਦਿੱਲੀ ਕਿਸਾਨਾਂ ਨੇ ਜਾਣਾ ਸੀ, ਪਰ ਇਹਨਾਂ ਨੇ ਸੈਂਟਰ ਦੀ ਸਹਿ ਤੇ ਪਤਾ ਨਹੀਂ ਉਹਨਾਂ ਤੋਂ ਕੀ ਲਿਆ ਕੀ ਨਹੀਂ ਲਿਆ, ਇਹ ਨਹੀਂ ਆਪਾਂ ਨੂੰ ਪਤਾ। ਕੁਛ ਨਾ ਕੁਛ ਲੈ ਬਿਨਾਂ ਇਹ ਧੱਕਾ ਨਹੀਂ ਕਰ ਸਕਦੇ। ਉਹ ਇਹਨਾਂ ਨੇ ਸ- ਕਿਸਾਨਾਂ ਨੂੰ ਮਤਲਬ ਸੱਦ ਕੇ ਮੀਟਿੰਗ ਤੇ ਤੇ ਗਦਾਰੀ ਕਰਕੇ ਬਾਅਦ ਚ ਮੋਰਚਾ ਚੁਕਾਇਆ ਤੇ ਕਿਸਾਨਾਂ ਨੂੰ ਮਤਲਬ ਤਿੱਤਰ ਬਿੱਤਰ ਕੀਤਾ ਉੱਥੋਂ। ਔਰ ਜੋ ਸ- ਕਿਸਾਨਾਂ ਦਾ ਸਮਾਨ ਸੀਗਾ, ਇਹਨਾਂ ਨੇ ਚੌਵੀ ਤੋਂ ਅਠਤਾਲੀ ਘੰਟੇ ਦੇ ਉਹ ਸਾਰਾ ਬਰਬਾਦ ਕਰਤਾ, ਕੋਈ ਚੋਰੀ ਕਰਕੇ ਲੈ ਗਏ। ਤੁਹਾਡੇ ਸਾਹਮਣੇ ਵੀਡੀਓ ਆਈ ਜਾਂਦੀਆਂ, ਕੱਲ ਜੌੜੇ ਮਾਰੇ ਲੋਕ ਸਵਾਲ ਕਰੀ ਜਾਂਦੇ, ਸਾਡਾ ਚਾਰ ਜਾਂ ਪੰਜ ਲੱਖ ਦਾ ਨੁਕਸਾਨ ਹੋਇਆ ਉਸ ਤਰ੍ਹਾਂ ਵਾਲੇ ਪਾਸੇ। ਔਰ ਉਹ ਜੋ ਨੁਕਸਾਨ ਕੀਤਾ ਇਹਨਾਂ ਨੂੰ ਲੈ ਕੇ ਬਹਿ ਜਾਊਗਾ। ਔਰ ਅੱਜ ਗੁਰਤੇਜ ਸਿੰਘ ਸੇਖੋਂ ਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਪੰਜਾਬ ਪ੍ਰਧਾਨ ਦਾ ਪਿੰਡ ਹੈ ਔਰ ਇੱਕੋ ਇੱਕ ਯੂਨੀਅਨ ਹੈ ਕਿਸਾਨ ਯੂਨੀਅਨ ਸਿੱਧੂਪੁਰ, ਜਿਹੜੀ ਕਿਸਾਨੀ ਮੋਰਚੇ ਲੜ ਰਹੀ ਹੈ। ਬਾਕੀ ਕਿਸਾਨ ਯੂਨੀਅਨਾਂ ਸਾਰੀਆਂ ਇਹ ਨਹੀਂ ਪਤਾ ਵੀ ਸੈਂਟਰ ਦੇ ਖਰੀਦੀਆਂ ਕੀਆਂ, ਪਰ ਕੋਈ ਬੰਦਾ ਬੋਲਿਆ ਨਹੀਂ। ਤੁਹਾਡੇ ਸਾਹਮਣੇ ਆ, ਮਰਨ ਵਰਤ ਇੱਕ ਸੌ ਇਕੱਤੀ ਦਿਨ ਬੰਦੇ ਨੇ ਬਹਿ ਜਾਣਾ, ਦਸ ਦਿਨ ਪਾਣੀ ਵੀ ਨਾ ਪੀਣਾ ਔਰ ਆਪਦੀ ਜਾਨ ਤਲੀ ਤੇ ਰੱਖ ਕੇ ਸੰਘਰਸ਼ ਨੂੰ ਅਖੀਰ ਪੜਾਂ ਤੇ ਲੈ ਗਿਆ। ਪਰ ਇਹ ਸਰਕਾਰ ਨੇ ਗਦਾਰੀ ਕਰਕੇ ਉਹ ਸਾਡੇ ਧਰਨੇ ਨੂੰ ਚੁਕਾਇਆ ਔਰ ਕਿਸਾਨਾਂ ਦਾ ਸਮਾਨ ਖੁਰਦ-ਬੁਰਦ ਕਰਨ ਤੇ ਉਲਟ ਕਿਸਾਨਾਂ ਨੂੰ ਖਦੇੜਿਆ, ਜਦੋਂ ਕਿ ਜਗਜੀਤ ਸਿੰਘ ਪ੍ਰਧਾਨ ਤੁਰ ਵੀ ਨਹੀਂ ਸਕਦੇ ਸੀ। ਖਨੌਰੀ ਮੋਰਚੇ ਜਾਣ ਦੀ ਕਾਲ ਸੀ, ਇਹਨਾਂ ਨੇ ਉਹਨੂੰ ਨਜ਼ਰਬੰਦ ਕਰਕੇ ਤਿੰਨ ਦਿਨ ਘਰੇ। ਤੁਹਾਡੇ ਸਾਹਮਣੇ ਜੋ ਕੁਝ ਹੋਇਆ, ਪਿੰਡ ਦਾ ਬੰਦਾ ਤੱਕ ਮਿਲਣ ਨਹੀਂ ਦਿੱਤਾ ਪੁਲਿਸ ਨੇ। ਤਾਂ ਇਹਨਾਂ ਨੂੰ ਇਹਨਾਂ ਸਵਾਲਾਂ ਦੇ ਜਵਾਬ ਤਾਂ ਦੇਣੇ ਪੈਣਗੇ। ਮੰਨ ਲਓ ਅੱਜ ਇਹ ਨਹੀਂ ਆਉਂਦਾ ਐਮਐਲਏ, ਕਰ ਜਾਂਦਾ ਕੈਂਸਲ, ਉਦੋਂ ਬਾਅਦ ਕਿੱਥੇ ਜਾਊ? ਵੋਟ ਕਿੱਥੋਂ ਲੈਣੀ ਆ? ਕਿਸਾਨਾਂ ਤੋਂ ਲੈਣੀ ਆ, ਲੋਕਾਂ ਤੋਂ ਲੈਣੀ, ਪਿੰਡਾਂ ਦਾ ਆਉਣਾ ਹੀ ਪੈਣਾ। ਉਦੋਂ ਬਾਅਦ ਕੀ ਕਰੂਗਾ? ਮੰਨ ਲਓ ਅੱਜ ਕੈਂਸਲ ਕਰਤਾ ਇਹਨੇ, ਲੋਕ ਨੌ ਵਜੇ ਦਾ ਟਾਈਮ ਸੀਗਾ, ਦੋ ਵੱਜ ਕੇ ਸ਼ਾਮ ਤੱਕ ਨਾ ਆਊਗਾ, ਫਿਰ ਕੀ ਹੋ ਜਾਊਗਾ? ਫਿਰ ਕਿੱਧਰ ਭਾਜੂ? ਆਉਣਾ ਤਾਂ ਇਹਨੂੰ ਪੈਣਾ ਹੀ ਹੈ। ਔਰ ਤੀਜਾ ਜਿਹੜੀ ਮਤਲਬ ਮੇਨ ਗੱਲ ਆ ਜੋ ਅੱਜ ਭਖੀ ਹੋਈ ਆ, ਔਰ ਅ, ਚਹਿਲਾਂ ਪਿੰਡ ਦਾ ਮੁੰਡਾ ਸ਼ਹੀਦ ਹੋਇਆ, ਅੱਜ ਤੱਕ ਇਹ ਸਰਕਾਰ ਉਹ ਸ਼ਹੀਦ ਕਿਉਂ ਨਹੀਂ ਲਾਣ ਦੀ? ਜਦੋਂ ਕਿ ਭਗਵੰਤ ਮਾਨ ਨੇ ਬੜੇ ਜ਼ੋਰ ਸ਼ੋਰ ਨਾਲ ਕਿਹਾ ਸੀ ਸੈਂਟਰ ਕਿਸੇ ਨੂੰ ਮੁਆਵਜ਼ਾ ਦੇਵੇ ਨਾ ਦੇਵੇ, ਪਰ ਜੋ ਵੀ ਅ, ਮਤਲਬ ਸੰਘਰਸ਼ ਦੇ ਵਿੱਚ ਸ਼ਹੀਦ ਹੋਊਗਾ ਜਾਂ ਮਤਲਬ ਕੋਈ ਵੀ ਅ, ਅਗਨੀ ਜਾਂ ਕੋਈ ਮਿਲਟਰੀ ਦਾ ਮੁਲਾਜ਼ਮ ਕੋਈ ਵੀ ਆ, ਮੈਂ ਉਹਨੂੰ ਕਰੋੜ ਰੁਪਇਆ ਦੇਵਾਂਗਾ, ਪਰ ਅੱਜ ਦੇਵੇ ਸਿੱਧਾ ਹੋ ਕੇ। ਉਹਨੂੰ ਸ਼ਹੀਦ ਕਿਉਂ ਨਹੀਂ ਲਾਣ ਦਾ? ਉਹਦੇ ਮਾਂ ਪਿਓ ਤਰਸੀ ਜਾਂਦੇ ਆ, ਵਿਲਕੀ ਜਾਂਦੇ ਆ, ਉਹਨਾਂ ਦੇ ਘਰੇ ਜਾ ਕੇ ਖੜੇ ਵੀ ਨਹੀਂ ਅਜੇ ਤੱਕ ਇਹ। ਵੀ ਇਹਨਾਂ ਨੂੰ ਇੰਨਾ ਆਹ ਕੁਛ ਕਰਨ ਦੀ ਬਜਾਏ ਉਹਨਾਂ ਦੇ ਘਰੇ ਜਾਣ ਖਾਂ। ਚਹਿਲ ਪਿੰਡ ਕੋ ਫਰੀਦਕੋਟ ਦੇ ਨਾਲ ਆ, ਉੱਥੇ ਜਾ ਵੜਨ। ਉਹਨਾਂ ਦਾ ਇਹਨਾਂ ਦਾ ਹੱਕ ਨਹੀਂ ਮੰਨਦਾ ਸਾਰ ਲੈਣ ਦਾ। ਇਸ ਵਾਸਤੇ ਇਹਨਾਂ ਨੂੰ ਇਹਨਾਂ ਸਵਾਲਾਂ ਦੇ ਜਵਾਬ ਤਾਂ ਲੋਕਾਂ ਦੇ ਦੇਣੇ ਹੀ ਪੈਣੇ ਆ। ਕਿੱਥੇ ਕੁ ਭੱਜਣਗੇ, ਕਿੰਨਾ ਕੁ ਚਿਰ?
ਸੋ ਅੱਜ ਹਾਂ, ਉਹੀ ਗੱਲ ਆ ਵੀ ਸਵਾਲ ਖੜੇ ਹੁੰਦੇ ਨੇ ਕਿ ਸਰਕਾਰਾਂ ਤੋਂ ਅੱਕਿਆਂ ਦੂਜਿਆਂ ਤੋਂ ਸਰਕਾਰਾਂ ਨਵੀਆਂ ਲਿਆਂਦੀਆਂ ਸੀ। ਜਿਵੇਂ ਤੁਸੀਂ ਦੇਖ ਸਕਦੇ ਲਿਖਿਆ ਹੈ, ਜ਼ਾਲਮ ਸਰਕਾਰੇ ਤੈਨੂੰ ਟੱਕਰਾਂਗੇ ਦੁਬਾਰੇ। ਇੱਕ ਪਾਸੇ ਜਿਹੜਾ ਬੋਰਡ ਲੱਗਾ ਹੋਇਆ, ਪਰ ਦੂਜੇ ਪਾਸੇ ਬਾਈ ਜੀ ਇਹ ਬੋਰਡ ਚੁੱਕੀ ਖੜੇ ਨੇ ਕਿ ਜ਼ਾਲਮ ਸਰਕਾਰੇ ਤੈਨੂੰ ਟੱਕਰਾਂਗੇ ਦੁਬਾਰੇ। ਕੋ ਲਗਾਤਾਰ ਅੱਜ ਇਸੇ ਪਿੰਡ ਦੇ ਵਿੱਚ ਜਿੱਥੇ ਟਰਾਲੀ ਚੋਰ, ਕਿਉਂਕਿ ਪਿਛਲੇ ਸਮੇਂ ਕਾਫੀ ਵੀਡੀਓ ਹੈ, ਕਾਫੀ ਸਰਕਾਰ ਦੇ ਖਿਲਾਫ ਰੋਸ ਹੈ ਕਿਸਾਨਾਂ ਦੇ ਵਿੱਚ, ਕਿਉਂਕਿ ਦੂਜੀ ਗੱਲ ਇਹ ਜਗਜੀਤ ਸਿੰਘ ਡੱਲੇਵਾਲ ਦਾ ਜੱਦੀ ਪਿੰਡ ਹੈ, ਇਸ ਪਿੰਡ ਦੇ ਵਿੱਚ ਪੱਕਾ ਮੋਰਚਾ ਵੀ ਲੱਗਾ ਸੀ। ਤੇ ਦੂਜੇ ਪਾਸੇ ਜਿਹੜੇ ਤਸਵੀਰਾਂ ਨੇ, ਇਹ ਜਿਹੜਾ ਫੁੱਲ ਲੱਗੇ ਦੇ ਲਗਾਏ ਉਸੇ ਤਰ੍ਹਾਂ ਹੀ ਰਹਿ ਚੁੱਕੇ ਨੇ। ਇਹ ਅੱਜ ਲੱਗਦਾ ਨਹੀਂ ਕਿ ਇਹਨਾਂ ਦਾ ਕੋਈ ਉਦਘਾਟਨ ਹੋਵੇਗਾ, ਇਹ ਸ਼ਾਇਦ ਫੁੱਲ ਮੁਰਝਾ ਜਾਣ। ਤੇ ਪਿੰਡ ਵਾਸੀ ਕਹਿਣਾ ਕਹਿਣਾ ਹੈ ਕਿ ਇਹ ਫੁੱਲ ਮੁਰਝਾ ਚੁੱਕੇ ਨੇ, ਪਰ ਅਸੀਂ ਜਿਹੜਾ ਵਿਰੋਧ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਪਿੰਡ ਦੇ ਵਿੱਚ ਆਉਣਗੇ ਤਾਂ ਸਵਾਲ ਜ਼ਰੂਰ ਹੋਣਗੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੇ ਪ੍ਰੋਗਰਾਮ ਜਿਹੜੇ ਕੈਂਸਲ ਕਰ ਦਿੱਤੇ ਗਏ, ਦੁਬਾਰਾ ਫੇਰ ਇਸ ਪਿੰਡ ਦੇ ਵਿੱਚ ਆਉਂਦੇ ਆ ਜਾਂ ਨਹੀਂ। ਤੇ ਦੂਜੇ ਪਾਸੇ ਜੋ ਕਿਸਾਨਾਂ ਦੇ ਸਵਾਲ ਨੇ ਜਾਂ ਕਿਸਾਨਾਂ ਦਾ ਨੁਕਸਾਨ ਹੋਇਆ, ਉਸ ਬਾਰੇ ਸਰਕਾਰ ਅਗਲਾ ਕੀ ਐਕਸ਼ਨ ਲੈਂਦੀ ਹੈ।